ਜਿਵੇਂ ਹੀ ਖਬਰਾਂ ਆਈਆਂ ਕਿ ਚੰਡੀਗੜ੍ਹ ਤੋਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਉਵੇਂ ਹੀ ਇੱਧਰਲੇ ਇਲਾਕਿਆਂ ਦੇ ਵਿੱਚ ਰਤੀਆ, ਸਰਦੂਲਗੜ੍ਹ ਏਰੀਏ ਦੇ ਵਿੱਚ ਬਹੁਤ ਹੀ ਡਰ ਦਾ ਮਾਹੌਲ ਬਣ ਚੁੱਕਿਆ ਹੈ। ਤੇ ਜਿਵੇਂ ਕਿ ਚਾਂਦਪੁਰਾ ਬੰਨ੍ਹ ਸਭ ਨੇ ਹੀ ਸੁਣਿਆ ਹੋਇਆ ਹੈ, ਚਾਂਦਪੁਰਾ ਸਾਈਫਨ, ਜਿੱਥੋਂ ਕਿ ਆਪਣਾ ਘੱਗਰ ਦਰਿਆ ਭਾਖੜਾ ਨਹਿਰ ਦੇ ਨੀਚੇ ਦੀ ਨਿਕਲਦਾ ਹੈ। ਉੱਥੇ ਆ ਕੇ ਕਾਫੀ ਪਾਣੀ ਦੀ ਡਾਫ ਲੱਗ ਜਾਂਦੀ ਹੈ। ਉੱਥੇ ਬਹੁਤ ਵੱਡਾ ਇੱਕ ਬੰਨ੍ਹ ਬਣਿਆ ਹੋਇਆ ਹੈ, ਜਿੱਥੇ ਕਿ ਪਾਣੀ ਦਾ ਬਹੁਤ ਖਤਰਾ ਬਣ ਜਾਂਦਾ ਹੈ। ਉਹ ਬੰਨ੍ਹ ਇੱਕ ਪੰਜਾਬ ਵਾਲੀ ਸਾਈਡ ਬਣਿਆ ਹੋਇਆ ਹੈ। ਜੇ ਉਹ ਬੰਨ੍ਹ ਟੁੱਟ ਜਾਂਦਾ ਤਾਂ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਫੈਲ ਜਾਂਦਾ ਹੈ। ਤੇ ਦੋਸਤੋ, ਫਿਲਹਾਲ ਆਪਾਂ ਖੜ੍ਹੇ ਹਾਂ ਉਸ ਚਾਂਦਪੁਰਾ ਸਾਈਫਨ ਤੇ, ਜਿੱਥੇ ਆਪਣਾ ਇਹ ਘੱਗਰ ਦਰਿਆ ਭਾਖੜਾ ਨਹਿਰ ਦੇ ਨੀਚੇ ਦੀ ਗੁਜ਼ਰਦਾ ਹੈ। ਤੇ ਫਿਲਹਾਲ ਇੱਥੋਂ ਦੀ ਕੰਡੀਸ਼ਨ ਸਟੇਬਲ ਹੈ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪਾਣੀ ਚੱਲ ਰਿਹਾ ਸੀ, ਉਸੇ ਸਥਿਤੀ ਦੇ ਵਿੱਚ ਹੁਣ ਪਾਣੀ ਚੱਲ ਰਿਹਾ। ਹਜੇ ਜਿਹੜਾ ਪਿਛਲੇ ਚੰਡੀਗੜ੍ਹ ਦੀ ਸਾਈਡ ਤੋਂ ਪਾਣੀ ਆਇਆ ਸੀਗਾ, ਹਜੇ ਚਾਂਦਪੁਰਾ ਬੰਨ੍ਹ ਤੇ ਨਹੀਂ ਪਹੁੰਚਿਆ, ਹਜੇ ਪਹਿਲਾਂ ਵਾਂਗੂ ਹੀ ਪਾਣੀ ਚੱਲ ਰਿਹਾ। ਹਜੇ ਇੱਥੇ ਆਪਾਂ ਕਾਫੀ ਭਰਾਵਾਂ ਨਾਲ ਆਫ ਕੈਮਰਾ ਗੱਲ ਕੀਤੀ ਸੀ, ਕਹਿੰਦੇ ਫਿਲਹਾਲ ਤਾਂ ਪਿਛਲੇ ਹਫ਼ਤੇ ਤੋਂ ਇਹੀ ਕੰਡੀਸ਼ਨ ਤੇ ਪਾਣੀ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, ਕੋਈ ਜ਼ਿਆਦਾ ਨਹੀਂ ਹੈ। ਜਦੋਂ ਜ਼ਿਆਦਾ ਪਾਣੀ ਹੋ ਜਾਂਦਾ ਤਾਂ ਇੱਥੋਂ ਜਿਹੜੇ ਤੁਸੀਂ ਸਾਹਮਣੇ ਦਰ ਦੇਖ ਰਹੇ ਹੋ, ਉਹ ਦਰ ਪੂਰੇ ਢੱਕੇ ਜਾਂਦੇ ਨੇ, ਪਾਣੀ ਦੇ ਉੱਪਰ ਤੱਕ ਡਾਫ ਲੱਗ ਜਾਂਦੀ ਹੈ। ਤੇ ਉਮੀਦ ਹੈ ਵੀ ਅਗਲੇ 24 ਘੰਟਿਆਂ ਦੇ ਵਿੱਚ ਜਿਹੜਾ ਪਿਛਲਾ ਛੱਡਿਆ ਹੋਇਆ ਪਾਣੀ ਇੱਥੇ ਪਹੁੰਚ ਜਾਵੇਗਾ। ਫਿਲਹਾਲ ਉਹ ਪਾਣੀ ਕੂਹਲੇ ਚੀਕੇ ਤੱਕ ਪਹੁੰਚਿਆ ਹੈ, ਹਜੇ ਇੱਥੋਂ ਪਾਣੀ ਬਹੁਤ ਦੂਰ ਹੈ। ਇੱਥੋਂ ਦੇ ਹਾਲਾਤ ਅਜੇ ਸਹੀ ਨੇ। ਜਿਹੜਾ ਕਿ ਚਾਂਦਪੁਰਾ ਬੰਨ੍ਹ ਹੈ, ਚਾਂਦਪੁਰਾ ਬੰਨ੍ਹ ਦੀ ਰਿਪੇਅਰ ਕੀਤੀ ਜਾ ਰਹੀ ਹੈ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ ਮਿੱਟੀ ਪਾਉਣ ਉਹਦੇ ਉੱਪਰ ਲੱਗੇ ਹੋਏ ਨੇ। ਪ੍ਰਸ਼ਾਸਨ ਆਪਦੇ ਵੱਲੋਂ ਫੁੱਲ ਤਿਆਰੀਆਂ ਕਰ ਰਿਹਾ ਹੈ। ਤੇ ਨਾਲ ਹੀ ਗੱਲ ਮੌਸਮ ਦੀ ਕਰਦੇ ਹਾਂ, ਜੇ ਅਗਲੇ ਦਿਨਾਂ ਦੇ ਵਿੱਚ ਮੌਸਮ ਸਹੀ ਰਹਿੰਦਾ ਹੈ ਤਾਂ ਉਮੀਦ ਕੀਤੀ ਜਾ ਰਹੀ ਹੈ ਵੀ ਇੱਥੋਂ ਪਾਣੀ ਓਵਰਫਲੋ ਹੋਣੋਂ ਬਚ ਸਕਦਾ ਹੈ। ਪਿਛਲੇ ਬਹੁਤ ਏਰੀਏ ਦੇ ਵਿੱਚ ਪਾਣੀ ਖੇਤਾਂ ਦੇ ਵਿੱਚ ਫੈਲ ਚੁੱਕਿਆ ਹੈ। ਇੱਥੋਂ ਦੇ ਹਾਲਾਤ ਹਜੇ ਸਟੇਬਲ ਨੇ। ਤੇ ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਲੋਕਲ ਵਸਨੀਕਾਂ ਨਾਲ, ਜਿਨ੍ਹਾਂ ਦੀਆਂ ਨੇੜਲੀਆਂ ਜ਼ਮੀਨਾਂ ਲੱਗਦੀਆਂ। ਹੋਰ ਅੰਕਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ।
ਫਿਲਹਾਲ ਕੋਈ ਖਤਰੇ ਵਾਲੀ ਗੱਲ ਲੱਗ ਰਹੀ ਹੈ ਕਿ ਕਿਵੇਂ ਆ?
ਨਾ ਜੀ, ਹਲੇ ਇਹ ਅੱਧਾ ਪਾਣੀ ਚੱਲਦਾ ਜੀ, ਅੱਧਾ ਹਲੇ ਉੱਤੋਂ।
ਅੱਧਾ ਉੱਪਰੋਂ ਖਾਲੀ ਚੱਲ ਰਿਹਾ ਜੀ।
ਹਾਂਜੀ।
ਹਜੇ ਖਤਰੇ ਵਾਲੀ ਕੋਈ ਗੱਲ ਨਹੀਂ ਲੱਗ ਰਹੀ?
ਨਾ ਜੀ।
ਇਹ ਤਾਂ ਪਿਛਲੇ ਕਈ ਦਿਨਾਂ ਤੋਂ ਇੰਨਾ ਹੀ ਪਾਣੀ ਚੱਲ ਰਿਹਾ।
ਹਾਂਜੀ।
ਤੇ ਜਦੋਂ ਜਿਵੇਂ 2023 ਦੇ ਵਿੱਚ ਪਾਣੀ ਆਇਆ ਸੀਗਾ, ਉਹ ਤਾਂ ਕਾਫੀ ਪਾਣੀ ਵੱਧ ਚੁੱਕਿਆ ਸੀ, ਇੱਥੇ ਨਾਲ ਦੇ ਖੇਤਾਂ ਦੇ ਵਿੱਚ ਪਾਣੀ ਫੈਲ ਗਿਆ ਸੀਗਾ।
ਹਾਂਜੀ।
ਆਪਣਾ ਪਿੰਡ ਇੱਥੇ ਨਜ਼ਦੀਕ ਹੈ ਜੀ?
ਹਾਂ ਜੀ, ਸਾਡਾ ਪਿੰਡ ਇੱਥੋਂ ਸਾਰੀ 8 ਕਿਲੋਮੀਟਰ ਹੈ ਜੀ।
ਓਕੇ, 8 ਕਿਲੋਮੀਟਰ। ਕਿਹੜਾ ਪਿੰਡ ਆਪਣਾ ਜੀ?
ਕਾਹਨਗੜ੍ਹ ਹੈ ਜੀ।
ਕਾਹਨਗੜ੍ਹ। ਜਦੋਂ ਘੱਗਰ ਓਵਰਫਲੋ ਕਰਦਾ, ਆਪਣੇ ਪਿੰਡਾਂ ਦੇ ਵਿੱਚ ਵੀ ਪਾਣੀ ਪਹੁੰਚ ਜਾਂਦਾ ਹੈ?
ਸਾਰੇ ਏਰੀਆ 'ਚ ਵਗ ਜਾਂਦਾ, ਇੱਧਰ ਬੋਹਾ ਨੂੰ ਨਿਕਲ ਜਾਂਦਾ ਜੀ।
ਜਿਹੜਾ ਇਹ ਚਾਂਦਪੁਰੇ ਵਾਲਾ ਬੰਨ੍ਹ ਕਾਫੀ ਮਸ਼ਹੂਰ ਹੈ, ਇਹਦੇ ਵਿੱਚ ਵੀ ਤਣਾਅਪੂਰਨ ਮਾਹੌਲ ਬਣ ਜਾਂਦਾ ਹੈ, ਕਿਉਂਕਿ ਇਹ ਜਿਹੜਾ ਬੰਨ੍ਹ ਲੱਗਿਆ ਹੈ, ਇਹ ਪੰਜਾਬ ਨੇ ਜ਼ਮੀਨ ਖਰੀਦ ਕੇ ਇੱਥੇ ਬੰਨ੍ਹ ਲੱਗਿਆ ਹੈ, ਪਰ ਏਰੀਆ ਹਰਿਆਣੇ ਦਾ। ਜੇ ਬੰਨ੍ਹ ਟੁੱਟਦਾ ਹੈ ਤਾਂ ਪੰਜਾਬ ਦੇ ਕਈ ਪਿੰਡਾਂ ਨੂੰ ਇਹ ਤਬਾਹ ਕਰ ਦਿੰਦਾ ਹੈ। ਬਹੁਤ ਏਰੀਏ ਦੇ ਵਿੱਚ ਘੱਗਰ ਦਾ ਪਾਣੀ ਨੁਕਸਾਨ ਕਰਦਾ ਹੈ।